ਹਾਂਜੀ ਸੱਜਣੋ, ਕੀ ਹਾਲ ਚਾਲ ਆ ਜੀ? ਘੁਮਾ ਕੇ ਫਿਰ ਤੁਹਾਨੂੰ ਦੁਬਈ, ਸਿੰਗਾਪੁਰ ਵਰਗੇ ਨਜ਼ਾਰੇ ਲਿਆ ਦਈਏ ਤੁਹਾਨੂੰ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰਿਓ ਚੈਨਲ ਨੂੰ। ਤੇ ਚਲੋ ਲੈ ਚੱਲੀਏ ਤੁਹਾਨੂੰ ਅੰਦਰ, ਆ ਜਾਓ ਫਿਰ। ਲਓ ਵੀ ਦੇਖੋ ਨਜ਼ਾਰੇ ਦੁਬਈ, ਸਿੰਗਾਪੁਰ ਵਾਲੇ। ਆਪਣੇ ਪੰਜਾਬ ਦੇ ਵਿੱਚ ਫਰੀਦਕੋਟ ਮੇਲਾ ਆ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਸੋਹਣੇ ਬਣਾ ਰੱਖੇ ਇਹਨਾਂ ਨੇ ਜੀ ਮੱਛੀਆਂ ਦੇ ਬੋਰਡ ਦੇ ਵਿੱਚ, ਜੋ ਸ਼ੀਸ਼ਿਆਂ ਦੇ ਵਿੱਚ ਲੱਗੇ ਹੋਏ ਨੇ। ਮੱਛੀਆਂ ਬਹੁਤ ਸੋਹਣੀਆਂ ਸੋਹਣੀਆਂ ਆਈਆਂ ਹੋਈਆਂ। ਇੱਧਰ ਦੇਖੋ ਜੀ, ਕਿੰਨੀਆਂ ਨਿੱਕੀਆਂ ਮੱਛੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਦੇਖੋ ਇੱਧਰ ਨਜ਼ਾਰੇ ਲਿਆਏ ਪਏ ਆ, ਨਜ਼ਾਰੇ। ਤੇ ਆਹ ਦੇਖੋ ਜੀ, ਕਿੰਨੀ ਸੋਹਣੀ ਮੱਛੀਆਂ, ਕੈਟ ਫਿਸ਼। ਇੱਧਰ ਆ ਗਈਆਂ ਜੀ ਨਿੱਕੀਆਂ ਨਿੱਕੀਆਂ ਜਿਹੀਆਂ ਮੱਛੀਆਂ, ਬੜੀਆਂ ਸੋਹਣੀਆਂ ਆ ਜੀ। ਆਹ ਜੋ ਰੰਗ ਬਰੰਗੀਆਂ ਮੱਛੀਆਂ ਬੜੀਆਂ ਪਿਆਰੀਆਂ ਲੱਗ ਰਹੀਆਂ।
ਰੰਗਦਾਰ ਮੱਛੀਆਂ।
ਤੁਸੀਂ ਵੀ ਜਾਇਓ ਤੇ ਦੇਖਿਓ ਜੋ। ਤੇ ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ, ਦੇਖਦੇ ਦੇਖਦੇ ਲਾਈਕ, ਫੋਲੋ ਚੈਨਲ ਨੂੰ ਜ਼ਰੂਰ ਕਰਿਓ। ਤੇ YouTube channel ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਨੂੰ ਨੱਪ ਕੇ ਸ਼ੇਅਰ ਕਰੋ ਜੀ। ਬਹੁਤ ਹੀ ਵਧੀਆ ਬਣਿਆ ਹੋਇਆ ਜੀ। ਤੇ ਆਪਾਂ ਤੁਹਾਨੂੰ ਫਰੀਦਕੋਟ ਸ਼ਹਿਰ ਦੇ ਵਿੱਚ ਹੀ ਆਪਾਂ ਦੁਬਈ, ਸਿੰਗਾਪੁਰ ਵਰਗਾ ਨਜ਼ਾਰੇ ਲਿਆ ਦਿੰਦੇ ਹਾਂ, ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹ ਮੱਛੀਆਂ ਕਿੰਨੀਆਂ ਸੋਹਣੀਆਂ, ਲੰਮੀਆਂ ਲੰਮੀਆਂ ਮੱਛੀਆਂ। ਤੇ ਆਹ ਵੇਖੋ ਘੈਂਟ ਨਜ਼ਾਰੇ। ਇੱਧਰ ਆਈਆਂ ਜੀ ਸਿਉਣੇ ਰੰਗੀਆਂ ਮੱਛੀਆਂ, ਰੰਗ ਬਰੰਗੀਆਂ। ਕਿੰਨਾ ਘੈਂਟ ਵਿਊ ਆ ਰਿਹਾ ਜੀ।
ਇਹ ਆ ਗਏ ਜੀ ਐਂਗਲ ਮਸ਼ ਫਿਸ਼, ਐਂਗਲ ਫਿਸ਼। ਵੇਖੋ ਕਿਉਂ ਲੈਂਦੇ ਪਏ ਆ ਜੀ ਨਜ਼ਾਰੇ ਫਰੀਦਕੋਟ ਵਾਲਿਆਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਹੀ ਵਧੀਆ ਲੁੱਕ ਬਣੀ ਹੋਈ ਹੈ ਅੰਦਰੋਂ। ਤੇ ਇਹਦੀ ਟਿਕਟ ਹੈ ਜੀ ਸਿਰਫ ਔਰ ਸਿਰਫ ਸੌ ਰੁਪਈਆ। ਜਾਓ, ਬੱਚਿਆਂ ਨੂੰ ਨਾਲ ਲੈ ਕੇ ਜਾਓ ਤੇ ਇਹ ਚੀਜ਼ਾਂ ਦਿਖਾ ਕੇ ਲਿਆਓ ਬੱਚਿਆਂ ਨੂੰ। ਦੇਖੋ ਕਿੰਨੇ ਵਧੀਆ ਰਿਵਿਊ ਆ ਰਹੇ ਆ, ਵਿਊ ਵੀ ਬਹੁਤ ਹੀ ਸੋਹਣਾ ਬਣਿਆ ਆ ਰਿਹਾ। ਅੱਗੇ ਤੁਹਾਨੂੰ ਦਿਖਾਉਣੇ ਆ ਜੀ ਥੱਲੇ ਵਾਲੇ ਪਾਸੇ ਵੀ ਮੱਛੀਆਂ ਛੱਡੀਆਂ ਹੋਈਆਂ ਉਹਨਾਂ ਨੇ। ਆਹ ਵੇਖੋ ਜੀ, ਜਮਾਂ ਗੁੱਤ ਵਰਗੀਆਂ ਮੱਛੀਆਂ ਜੀ, ਗੁੱਤ ਵਰਗੀਆਂ। ਨਜ਼ਾਰੇ ਲਿਆਂਦੇ ਪਏ ਆ ਜੀ, ਕਿਆ ਬਾਤਾਂ ਨੇ। ਤੁਸੀਂ ਕਮੈਂਟ ਕਰਕੇ ਦੱਸਿਓ ਜੀ ਵੀ ਸੌ ਰੁਪਈਆ ਜਿਹੜਾ ਦਿੱਤਾ ਆਪਾਂ, ਇਹ ਠੀਕ ਦਿੱਤਾ ਜਾਂ ਇੱਧਰ ਤੁਸੀਂ ਦੇਖ ਸਕਦੇ ਹੋ ਕੋੜ ਕਿਰਲੇ, ਵੱਡੇ ਵੱਡੇ ਕੋੜ ਕਿਰਲੇ ਵੀ ਰੱਖੇ ਹੋਏ ਆ। ਉਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਮੱਛੀਆਂ ਲਿਆ ਕੇ ਰੱਖੀ ਆ। ਸਿਲਵਰ ਡਾਲਰ
ਬਹੁਤ ਤਰ੍ਹਾਂ ਦੀ।
ਫਿਸ਼ ਹੈ। ਦੇਖੋ ਬੱਚੇ ਕਿਵੇਂ ਖੇਡ ਰਹੇ ਆ। ਇੱਧਰ ਦੇਖੋ ਜੀ, ਇਹ ਤਾਂ ਬਾਹਲੀਆਂ ਘੈਂਟ ਮੱਛੀਆਂ।
ਉਹ ਤਾਂ ਦੇਖ ਲਈਆਂ ਸੀ ਆਪਾਂ, ਹਨਾ।
ਨਜ਼ਾਰੇ ਲਿਆਂਦੇ ਪਏ ਆ ਜੀ ਇਹਨਾਂ ਨੇ ਮੇਲੇ ਦੇ ਵਿੱਚ। ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਜੀ ਉੱਥੇ, ਉਹ ਬੜਾ ਹੀ ਸੋਹਣਾ ਬਣਾਇਆ ਹੋਇਆ।
ਸਾਫ ਆਈ ਆ।
ਇਹ ਦੇਖੋ ਕਿੰਨਾ ਵਧੀਆ ਵਿਊ ਦੇ ਬਣ ਰਿਹਾ ਜੀ। ਤੇ ਆਜੋ ਅੱਗੇ ਲੈ ਚੱਲੀਏ ਤੁਹਾਨੂੰ।
ਨਹੀਂ ਆਏ।
ਇਹ ਵੇਖੋ ਮੱਛੀਆਂ ਉੱਪਰਲੇ ਪਾਸੇ ਵੀ ਇਹਨਾਂ ਨੇ ਪਾਣੀ ਦੇ ਵਿੱਚ ਪਾ ਕੇ ਤੇ ਛੱਡੀਆਂ ਹੋਈਆਂ ਉਤਲੇ ਪਾਸੇ ਵੀ ਮੱਛੀਆਂ ਨੂੰ ਸ਼ੀਸ਼ੇ ਦੇ ਵਿੱਚ। ਬਹੁਤ ਹੀ ਵਧੀਆ ਪ੍ਰੋਜੈਕਟ ਇਹਨਾਂ ਨੇ ਬਣਾਇਆ ਇਸ ਵਾਰ, ਪਹਿਲੀ ਵਾਰੀ ਇਹ ਇਸ ਚੀਜ਼ ਇਸ ਮੇਲੇ ਦੇ ਵਿੱਚ ਆਈ ਹੋਈ ਆ। ਤੇ ਕਮੈਂਟ ਕਰਕੇ ਦੱਸੋ ਜੋ ਵੀਡੀਓ ਕਿਵੇਂ ਲੱਗੀ ਤੇ ਕਿਵੇਂ ਲੱਗਿਆ ਇਹ ਪ੍ਰੋਜੈਕਟ ਜੋ ਇਹਨਾਂ ਨੇ ਇੱਥੇ ਲਾਇਆ ਹੋਇਆ।
ਇੱਧਰ ਅੱਗੇ ਤੁਸੀਂ ਦੇਖੋ, ਦੇਖੀ ਕਿਤੇ ਵਿੱਚ ਨਾ ਡਿੱਗ ਪਈਏ।
ਇਹ ਤੁਸੀਂ ਥੱਲੜੇ ਪਾਸੇ ਵੀ ਦੇਖ ਸਕਦੇ ਹੋ ਕਿਵੇਂ ਬਹੁਤ ਹੀ ਵਧੀਆ ਬਣਾਇਆ ਹੋਇਆ। ਥੱਲੇ ਵੀ ਮੱਛੀਆਂ ਛੱਡੀਆਂ ਹੋਈਆਂ ਇਹਨਾਂ ਦੀਆਂ। ਸ਼ੇਅਰ ਜ਼ਰੂਰ ਕਰ ਦਿਓ ਜੋ ਖਿੱਚ ਕੇ, ਤੇ ਲਾਈਕ ਤੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਨੱਪਿਓ। ਚੈਨਲ ਹੈ ਜੀ ਆਪਣਾ YouTube channel ਹੈ ਜੀ Jaspreet Maan vlong,
ਵਾਕਿਆ ਹੀ ਦੁਬਈ ਸਿੰਗਾਪੁਰ ਵਾਲੇ।
ਤੇ ਫੇਸਬੁੱਕ ਚੈਨਲ ਹੈ ਜੀ Jaspreet Maan, ਫੋਲੋ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਕਿੰਨਾ ਵਧੀਆ ਵਿਊ ਆ ਇਹਨਾਂ, ਇੰਨੀਆਂ ਸੋਹਣੀਆਂ ਸੋਹਣੀਆਂ ਮੱਛੀਆਂ ਆਈਆਂ ਹੋਈਆਂ। ਫਰੀਦਕੋਟ ਮੇਲੇ ਤੇ, ਬਾਬਾ ਫਰੀਦ ਜੀ ਦੇ ਮੇਲੇ ਤੇ ਬਹੁਤ ਹੀ ਵਧੀਆ ਇਹ ਪ੍ਰੋਜੈਕਟ ਇਹਨਾਂ ਦਾ ਲੱਗਿਆ ਹੋਇਆ ਜੀ ਮੱਛੀਆਂ ਵਾਲਾ। ਦੇਖੋ ਜੀ ਨਜ਼ਾਰੇ ਆਉਂਦੇ ਆ ਪੂਰੇ ਉੱਥੇ। ਬਾਕੀ ਤੁਸੀਂ ਦੱਸਿਓ ਜੀ ਵੀ ਸੌ ਰੁਪਈਆ ਜਾਇਜ਼ ਸੀ ਜਾਂ ਨਜਾਇਜ਼। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਜੀ, ਤਾਂ ਕਿ ਆਪਾਂ ਤੁਹਾਡੇ ਲਈ ਉੱਥੋਂ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਆਹ ਦੇਖੋ ਜੀ ਕਿੱਡੀਆਂ ਕਿੱਡੀਆਂ ਮੱਛੀਆਂ ਆਈਆਂ। ਚਲੋ ਘਰੇ ਬੈਠਿਆਂ ਨੂੰ ਵੀ ਤੁਹਾਨੂੰ ਆਪਾਂ ਇਹ ਚੀਜ਼ਾਂ।